ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427191817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ, ਤੇ ਇੱਕ ਦਿਖਾਵਾਂਗੇ ਪਾਲਕ ਕੱਟੀ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਗੁਰਦੀਪ ਸਿੰਘ ਬਾਈ, ਪਿੰਡ ਢਪਾਲੀ, ਜਿਲ੍ਹਾ ਬਠਿੰਡਾ, ਤਹਿਸੀਲ ਫਰੀਦਕੋਟ।
ਮੋਬਾਈਲ ਨੰਬਰ ਜੀ ਆਪਣਾ।
7447511525 ਬਾਈ ਢਿੱਲੋਂ।
77475 11525।
11525 ਵੀਰ। ਹਾਂਜੀ।
ਅੱਜ ਕਿੰਨੀਆਂ ਝੋਟੀਆਂ ਵਿਕਾਊ ਆਪਣੇ ਕੋਲ?
ਝੋਟੀਆਂ ਤਾਂ ਉਨੀਆਂ ਹੀ ਹੁੰਦੀਆਂ ਬਾਈ, ਅੱਜ ਨੂੰ ਵੀਡੀਓ 'ਚ 7 ਤੋਂ 8 ਝੋਟੀਆਂ ਦਿਖਾਵਾਂਗੇ ਬਾਈ।
ਠੀਕ ਹੈ।
ਹਾਂਜੀ।
ਪਹਿਲੇ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਵੀਰ।
ਬੱਚਾ ਕੀ ਆ ਗਿਆ ਪਿੱਛੇ?
ਇਹਦੇ ਮਗਰ ਮੈਨੂੰ ਲੱਗਦਾ ਬਾਈ ਕੱਟਾ ਗਾ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਦੇਖ ਲਾ ਤੇਰੇ ਸਾਹਮਣੇ, 2-4 ਤਾਂ ਆਪਾਂ ਕਹਿੰਦੇ ਨਹੀਂ, 15-16 ਦਿਨਾਂ ਦੀ ਝੋਟੀ ਸੂਈ ਵੀ ਆ ਬਾਈ।
ਠੀਕ ਹੈ। ਦੁੱਧ ਕਿੰਨਾ ਕੁ ਆਊ ਹੁਣ?
ਕੰਡੇ ਵਾਲਾ 18 ਕਿਲੋ ਦੁੱਧ ਰੈਡੀ ਆ ਬਾਈ।
ਦੋ ਟਾਈਮ ਚਵਾ ਦਾਂਗੇ?
ਜਦੋਂ ਮਰਜੀ, ਇਹ ਤਾਂ ਆਪਣਾ ਰੂਲ ਆ ਬਾਈ, ਆਪਾਂ ਚਵਾ ਮੈਂ ਦਿੰਦੇ ਆ, ਆਪਾਂ ਆਨਲਾਈਨ ਮੈਂ ਵੇਚ ਕੇ ਬਹੁਤ ਘੱਟ ਕੋਲ।
ਠੀਕ ਹੈ।
ਹਾਂਜੀ।
ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ?
ਚਾਰ ਸਪੇਰੋਂ ਬਾਈ ਬਹੁਤ ਸੋਹਣਾ ਫਿਕਸ ਅੱਡਰ ਆ ਇਹਦਾ, ਜਿਵੇਂ ਅਗਲਾ ਕਹਿੰਦਾ ਅੱਜ ਕੱਲ੍ਹ ਟ੍ਰੈਂਡਿੰਗ ਚੱਲਿਆ ਵਾ ਹਨਾ, ਐਨ ਚਾਰ ਸਪੇਰੇ ਨਾੜਾਂ ਨੂੜਾਂ ਲੇਵੇ ਤੇ ਥਣ ਮੁੱਠੀ ਵਾਲਾ ਪੂਰਾ ਵਧੀਆ ਟੌਪ ਦਾ ਬਾਈ ਯਾਰ, ਜਿਹੜਾ ਮਰਜ਼ੀ ਭਰਾ।
ਠੀਕ ਹੈ, ਠੀਕ ਹੈ। ਸੋ ਵੀਰੇ ਸਾਫ ਸੁਥਰੀ ਝੋਟੀ ਆ, ਸ਼ਾਮ ਦਾ ਟਾਈਮ ਆ, ਚਵਾਈ ਇਹਨਾਂ ਦੀ ਹੁਣ ਹੋਣੀ ਹੈ ਹਨਾ?
ਚਵਾਈ ਹੋਣੀ ਆ ਬਾਈ।
ਠੀਕ ਹੈ। ਟਾਈਮ ਵੱਜ ਗਿਆ ਆਪਣੇ 4 4:30 ਦੇ ਆਸ-ਪਾਸ ਦਾ।
ਹਾਂ ਨਹੀਂ ਲੇਟ ਆ ਬਾਈ, 2-2.5 ਘੰਟੇ, 2 ਘੰਟੇ ਮਈਆਂ ਆਪਣੇ।
ਠੀਕ ਹੈ।
ਹਾਂ ਬਾਈ।
ਤੇ ਇਹਦੀ ਆਪਾਂ ਸੋ ਵੀਰੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ, ਰਾਜੀ ਸਮੀ ਬੜੀ ਮੋਹਰਾ ਨਸਲ ਦੀ ਝੋਟੀ, ਦੂਜਾ ਸੂਆ ਸੂਈ ਸਵਾਈ, 18 ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਹਾਜ਼ਰ। ਸੋ ਸ਼ਾਈਨਿੰਗ ਵਗੈਰਾ ਚੈੱਕ ਹੈ ਜੀ।
ਜਿਹੜਾ ਮਰਜ਼ੀ ਭਰਾ ਜੋਖ ਕੇ ਲੈ ਸਕਦਾ ਵੀਰ, ਜਿਹੜਾ ਮਰਜ਼ੀ ਭਰਾ 2 ਟਾਈਮ 3 ਟਾਈਮ ਜੋਖੇ ਫੇਰ ਝੋਟੀ ਲੈ ਕੇ ਜਾਵੇ ਬਾਈ।
ਠੀਕ ਹੈ।
ਕਿਉਂ ਜਦੋਂ ਢਿੱਲੋਂ ਬਾਈ ਕਿਸੇ ਨੇ ਇੰਨੇ ਰੁਪਏ ਲਾਉਣੇ ਆ, ਇਹੋ ਜਿਹੀ ਮੈਂ ਤਾਂ ਫਿਰ ਜੋਖ ਕੇ ਲੋਟ ਆਉਂਦਾ ਵੀਰ।
ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ। ਜੈ ਗੱਲ ਆ।
ਹਾਂ ਬਾਈ,
ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂ ਬਾਈ, ਜਿਹੜਾ ਮਰਜ਼ੀ ਭਰਾ।
ਤੇ ਦੁੱਧ ਵੀਰ ਕਹਿੰਦਾ 18 ਕਿਲੋ ਜਮਾ ਕੰਡੇ ਤੇ ਰੱਖ ਕੇ ਦੇਵਾਂਗੇ। ਮਗਰ ਆ ਗਿਆ ਬੱਚਾ।
20 ਤੋਂ 20 ਕਿਲੋ 18 ਬਾਈ।
ਠੀਕ ਹੈ।
ਹਾਂਜੀ ਹਾਂ,
ਤੇ ਬਾਕੀ ਲੇਵਾ ਲੂਵਾ ਜੈਡ ਬਲੈਕ ਹੀ ਆ ਗਈ ਜਮਾ ਹਨਾ?
ਰੀਜਨਲ ਬਾਈ।
ਬਾਕੀ ਪੈਠ ਪੁੱਟ ਦੀ ਬਣਤਰ ਤਾਂ ਤੋਂ ਚੌੜੀ ਚੂੜੀ ਬਹੁਤ ਪਿਆ, ਸਾਹਨੇ ਵਰਗੀ ਚੌੜੀ ਪਿਆ। ਸੋ ਦੇਖੋ।
ਢਿੱਲੋਂ ਗੱਲ ਇੱਕ ਹੋਰ ਆ ਨਾ, ਕਹਿਣ ਦੀਆਂ ਗੱਲਾਂ ਨਹੀਂ ਬਾਈ।
ਠੀਕ ਹੈ।
ਦੇਖੋ ਹਨਾ, ਦੂਜੇ ਚੌਥੇ ਦਿਨ 20-25 ਝੋਟੀਆਂ ਵੇਚਣੀਆਂ ਖਾਲਾ ਜੀ ਦਾ ਵਾੜਾ ਨਹੀਂ।
ਅੱਜ ਜਦੋਂ ਉਹਨੇ ਨਵਾਂ ਹੀ ਹੁੰਦਾ ਮਾਲ ਚੱਕ ਦਿੰਦੇ ਝੋਟੇ ਉਹਨੂੰ।
ਹਾਂ, ਆਪਣੇ ਕੋਲੇ ਤਾਂ ਲੋਕਾਂ ਵਾਲਾ ਹੈ ਨਹੀਂ, ਐਵੇਂ ਕਹਿ ਕੇ ਕਹੀ ਕੁਛ ਹੋਰ ਜਾਈਏ ਨਿਕਲੇ ਕੁਛ ਹੋਰ ਹਨਾ, ਜਾਂ ਆਪਾਂ ਸੌਦਾ ਹੋਰ ਝੋਟੀ ਦਿਖਾ ਕੇ ਕਰਕੇ।
ਠੀਕ ਹੈ,
ਪਰ ਚਲੋ ਲਾਗੇ ਚਾਗੇ ਦੇ 30-40 ਪਿੰਡਾਂ 'ਚ ਇਹ ਜਿਹੀ ਝੋਟੀ ਆਪਣੇ ਤਾਂ ਨਹੀਂ ਮਿਲਦੀ।
ਠੀਕ ਹੈ।
ਹਾਂ ਵੀਰ, ਦੇਖੋ ਵਿੱਚ ਕਿਵੇਂ ਕਹਿੰਦੇ ਸੀ ਬੰਦੇ, ਇੱਥੋਂ ਪਤਾ ਲੱਗੂਗਾ ਵੀ ਇਹ ਕਿੱਥੋਂ ਦੀ ਆ।
ਮਾ ਠੀਕ ਹੈ।
ਜਿਵੇਂ ਵਿੱਚ ਬੰਦੇ ਕਹਿੰਦੇ ਸੀਗੇ ਵੀ ਆਹ ਕੱਲੀ ਕੱਲੀ ਨਾੜ ਆ ਦੇ।
ਝੋਟੀ ਹੱਥ ਫੇਰਿਆ, ਬੱਚਾ ਬੰਨਿਆ, ਪਸਮਾ ਚ ਆ ਗਈ ਹੈ ਨਾ?
ਨਹੀਂ ਨਹੀਂ ਬਾਈ, ਹੁਣ ਝੋਟੀ ਥੱਲੇ 18 ਕਿਲੋ ਆ, 21-22 ਕਿਲੋ ਦੁੱਧ ਦੇਣਾ ਝੋਟੀ।
ਮੈਂ ਕਿਹਾ ਹੱਥ ਫੇਰਿਆ, ਪਸਮਾ ਚ ਆ ਗਈ ਝੋਟੀ।
ਹਾਂ ਬਾਈ, ਅੱਜ ਹਾਂ ਅੱਗੇ ਭਰਾ ਕਹਿ ਦਿੰਦੇ ਨੇ ਜਾਨੀ ਛੱਡੀਆਂ ਹੁੰਦੀਆਂ ਮਈਆਂ ਸਾਰੀਆਂ ਤੇ ਮਾਰਦੇ, ਜਿੱਥੇ ਮਰਜ਼ੀ ਖੜ ਕੇ ਝੋਟੀ ਤੇ, ਕੋਈ ਵੀ ਮੈਂ ਥਣਾਂ 'ਚ ਨਹੀਂ ਆਈ ਵੀ ਆਪਣੀ।
ਠੀਕ ਹੈ ਵੀ, ਠੀਕ ਹੈ, ਜਿਵੇਂ ਮਰਜ਼ੀ ਬੈਠੀ ਬੂਠੀ ਚੱਲੋ ਹਨਾ।
ਹਾਂਜੀ ਹਾਂ, ਕਿਵੇਂ ਮਰਜ਼ੀ ਬਾਈ ਯਾਰ, ਮੈਂ ਕਿਹਾ ਚੋਣ ਲੱਗਿਆ ਵਾ ਝੋਟੀ ਹੁੰਦਾ,
ਠੀਕ ਹੈ। ਸੋ ਕੋਈ ਬੱਚਾ ਨਹੀਂ ਲਾਇਆ, ਉਦਾਂ ਹੀ ਬਹਿ ਗਏ ਥੱਲੇ ਹਨਾ ਇਹਦੇ।
ਮੈਂ ਕਿਹਾ ਕਿਸੇ ਦੇ ਬੱਚਾ ਲਾਉਣ ਦੀ ਲੋੜ ਵੀ ਨਹੀਂ।
ਪਰ ਨਸਲ ਦਾ ਬੱਟਾ ਇੱਥੋਂ ਪੈਂਦਾ ਬੱਟਾ।
ਬਾਈ ਯਾਰ ਦੇਖੀ ਚਾਰ ਚਫੇਰੇ ਗਾੜੀ ਪਛਾੜੀ, ਇਹ ਚੀਜ਼ਾਂ ਬਹੁਤ ਔਖੀਆਂ ਮਿਲਦੀਆਂ। ਇੱਕ ਵੀ ਗਿਣਤੀ ਦੇ ਚਾਰ ਵਾਲ ਚਿੱਟੇ ਹੋ ਸਕਦੇ ਪਰ ਉਹ ਵੀ ਹੈ ਨਹੀਂ।
ਕਾਲੀ ਹੈ ਜਮਾਂ।
ਬਾਈ ਢਿੱਲੋਂ ਯਾਰ ਚਲੋ ਰਿੰਗ 'ਚ ਖੜਨ ਵਾਲੀਆਂ ਝੋਟੀਆਂ ਨੇ, ਆਪਣੇ ਕੋਲੇ ਟਾਈਮ ਦੀ ਸ਼ਾਰਟੇਜ ਆ, ਇੱਕ ਬੰਦੇ ਦੀ ਘਾਟ ਆ।
ਠੀਕ ਹੈ।
ਨਹੀਂ ਇਹੋ ਜਿਹੀਆਂ ਕੱਟੀਆਂ ਘਰੇ ਰੱਖੀਆਂ ਹੁਣ ਬਾਈ ਯਾਰ।
ਅੱਗੇ 2 ਨੰਬਰ ਝੋਟੀ ਦੇਖੀ ਨਾ ਜਿਹੜੀ ਆਪਾਂ,
ਇਹ ਵੀ ਦੂਜਾ ਸੂਆ ਬਾਈ,
ਦੂਜਾ ਸੂਆ, ਕਿਹ ਦਿਨ ਹੋ ਗਏ ਇਹਨੂੰ?
ਇਹਨੂੰ ਸੀਮਾ ਦੇਣਾ ਵੀਰ।
ਤੇ ਨਾੜਾ ਨੂੜਾ ਥੱਲੇ ਭਾਰ ਦਾ ਨਕਸ਼ਾ ਹੀ ਬਣਿਆ ਪਿਆ ਜਮਾਂ।
ਬਾਹਲੇ ਚੰਗੇ ਥਾਂ ਤੋਂ ਬਾਈ ਐਤਕੀ ਨਾ ਲੋਕਾਂ ਦੀ ਹਿੰਡ ਭੰਨ ਕੇ ਲੈ ਕੇ ਆਂਦੀਆਂ ਨੇ, 4 ਦਿਨ ਲਾ ਕੇ ਚੋ ਚੋ ਝੋਟੀਆਂ ਲੈ ਕੇ ਆਂਦੀਆਂ ਨੇ।
ਠੀਕ ਹੈ। ਦੁੱਧ ਕਿੰਨਾ ਹੋਣਾ ਇਹ ਥੱਲੇ?
15 ਕਿਲੋ ਬੋਲੀ ਚੋਣੇ ਆ ਬਾਈ, ਨਾੜੂਆ ਨਾਲ, ਨਾੜੂਆ ਨਾਲ ਆ ਬੱਚੇ ਦੇ, ਸੀਮਾ ਦੇਣਾ 15 ਕਿਲੋ ਬੋਲੀ ਆ।
ਠੀਕ ਹੈ, ਉਹ ਦੇਖੋ ਨਾੜੂਆ ਜਾਓ।
ਜਿਹੜਾ ਮਰਜ਼ੀ ਭਰਾ ਆ ਕੇ ਰਹਿ ਕੇ 20 ਦੀ ਗਾਰੰਟੀ ਤੇ ਜੋੜੀ ਝੋਟੀਆਂ ਦੀ ਲਿਜਾ ਸਕਦਾ।
ਠੀਕ ਹੈ।
2 ਲੱਖ
ਕਹਿੰਦਾ ਵਾ ਹੁਣ 14 ਕਿਲੋ ਕੰਡੇ ਧਰਮਾ ਮਿਲੂਗਾ।
15 ਬਾਈ, ਜਦੋਂ ਮਰਜ਼ੀ
ਸੋ ਵੀਰੋ ਦੂਜੇ ਨੰਬਰ ਤੇ ਆਪਾਂ ਝੋਟੀ ਦੇਖ ਲੈ, ਦੂਜਾ ਸੂਆ ਸੂਈ ਵੀ ਹੈ, ਸੂਈ ਨੂੰ ਹਲ ਦੇਣੀ 5-7 ਹੋਇਆ ਇਹਨੂੰ ਤੇ।
ਸੀਮਾ ਦੇਣਾ ਬਾਈ ਯਾਰ।
ਠੀਕ ਹੈ, ਹਫ਼ਤੇ ਤੋਂ ਅੰਦਰ ਅੰਦਰ ਸੂਈ ਵੀ, ਪਿੱਠ ਪੁੱਠ ਦੀ ਬਣਤਰ ਤੇ ਨਾੜਾ ਨੂੜਾ ਲੇਵਾ ਬੜਾ ਫਿੱਟ ਫਾਟ ਅੱਗੇ ਪਿੱਛੇ ਦਾ ਨਾ।
ਹਾਂ ਬਹੁਤ ਚੰਗੇ ਸਰੀਰ ਆ ਬਾਈ ਸਾਰੀਆਂ ਝੋਟੀਆਂ ਦੀ, ਬਹੁਤ ਚੰਗੇ ਘਰੋਂ ਲਈ ਆ। ਬਾਕੀ ਊਂ ਵੀ ਵੈਸੇ ਬਾਈ ਹਾਂ ਪਤਾ ਢਿੱਲੋਂ ਕੀ ਆ, ਚਲੋ ਆਪਾਂ ਵਡਿਆਈ ਨਹੀਂ ਕਰਦੇ, ਆਪਾਂ ਨੂੰ ਵੀ ਕੋਈ ਲਿਆ ਲਿਆ ਹੈਗੀਆਂ ਦਿੰਦਾ ਹਨਾ।
ਠੀਕ ਹੈ, ਨਾੜਾ ਨੂੜਾ ਦਾ ਵੀ ਕਿਆ ਬਾਤ ਆ, ਚੀਜ਼ ਬਣੀ ਪਈ ਹੈ ਨਾ, ਦੇਖੋ। ਠੀਕ ਹੈ,
ਤੇ ਗਾੜੀ ਪਛਾੜੀ ਮਈਆਂ ਦੀ ਐ ਨਹੀਂ ਵੀ ਕਿਸੇ ਪਾਸੋਂ ਵੀ ਘਾਟ ਰਹਿ ਜੂਗੀ ਸਿੰਘ ਤੋਂ ਲਾ।
ਹੱਥ ਤਰਾ ਹੈ ਨਹੀਂ ਕਿਸੇ ਪਾਸੇ ਹਨਾ।
ਨਹੀਂ ਨਹੀਂ ਬਾਈ ਬਿਲਕੁਲ ਨਹੀਂ।
ਤੇ ਰੇਟ ਕੀ ਰਹਿਣੇ ਦਾ?
ਢਿੱਲੋਂ 2-2.5 ਹਜ਼ਾਰ ਇਹਨਾਂ ਦਾ ਫੋਨ ਹੀ ਨਾ ਲਾਵੇ ਮੇਰਾ ਵੀਰ।
ਉੱਚੀਆਂ ਗੱਲਾਂ ਹੈ।
ਫਿਰ ਬਾਈ ਜੇ ਝੋਟੀਆਂ ਹੀ ਦੱਸੀ ਜਾਂਦੀਆਂ ਤੈਨੂੰ, ਲਾ ਸਿੰਘ ਤੋਂ ਲੈ ਕੇ ਪੂਛ ਤੀਕਰ ਝੋਟੀ 'ਚ ਕੋਈ ਤਸਾ ਨਹੀਂ ਕਿਸੇ 'ਚ ਵੀ।
ਠੀਕ ਹੈ, ਵੀ ਪੇਮੈਂਟ 2.5 ਤੋਂ ਵੀ ਗਾਹਾਂ ਹੀ ਹੈ ਕੰਮ।
ਹਾਂ ਬਾਈ ਇਹ ਝੋਟੀਆਂ ਜੇ ਤਾਂ ਕੋਈ ਜੋੜੀ ਲਊਗਾ, ਇਕੱਠੀ ਜੋੜੀ ਦਾ ਦੇਵਾਂਗੇ 7 ਲੱਖ ਰੁਪਏ ਦੀ, 38 ਕਿਲੋ ਦੁੱਧ ਜੋਖ ਕੇ।
ਠੀਕ ਹੈ। ਠੀਕ ਹੈ, 3.5 ਲੱਖ। ਠੀਕ ਹੈ।
ਜਿਹੜਾ ਮਰਜ਼ੀ ਭਰਾ ਉਹਦਾ ਅੱਗੇ ਵੀ ਵੀਰ ਕੰਡਾ ਲੈ ਕੇ ਅਸੀਂ ਕੰਡਾ ਲੈ ਸਕਦੇ ਆ, ਕੱਲੀ ਕੱਲੀ ਲੈਣੀ ਆ 4-4 ਲੱਖ ਰੁਪਏ ਦੀ ਝੋਟੀ ਦੇਵਾਂਗੇ।
ਠੀਕ ਹੈ, 4-4 ਲੱਖ ਦੀ ਝੋਟੀ ਦੇਵਾਂਗੇ।
ਹਾਂ ਬਾਈ
ਅੱਗੇ ਤੀਜੇ ਨੰਬਰ ਆਪਾਂ ਜਿਹੜੀ ਇਹ ਝੋਟੀ ਦੇਖੀ ਜਾਂਦੇ ਹੈਗੇ।
ਢਿੱਲੋਂ ਇਹ ਜਿੱਦਾਂ ਆਪਾਂ ਉਦੋਂ 32 33 ਝੋਟੀਆਂ ਪਾਈਆਂ ਸੀ ਬੂਰੀ ਤੇ ਨੀਲੀ ਰਾਵੀ ਵਾਲੇ ਦਿਨ, ਉਹਦੇ ਇੱਕ ਦਿਨ ਦੀ ਸੂਈ ਪਾਈ ਸੀ ਆਪਾਂ।
ਠੀਕ ਹੈ। ਠੀਕ ਹੈ।
ਹੁਣ ਦੁੱਧ ਤੇ ਆ ਗਈ 23 ਤੇ 8 ਇਹਨੂੰ ਹੋ ਗਏ ਅੱਜ ਬਾਈ 10 ਦਿਨ ਸੂਈ ਨੂੰ।
ਠੀਕ ਹੈ।
ਹਾਂ 10-11 ਦਿਨ ਹੋ ਗਏ ਬਾਈ। ਹੁਣ 17 ਕਿਲੋ ਦੁੱਧ ਚੋਣ ਦਾ ਜਮਾ ਨੈਟ ਫਿੱਟ ਝੱਗ ਮਾਰ ਕੇ ਕੰਡੇ ਤੇ ਧਰਨ ਵਾਲਾ।
17 ਕਿਲੋ ਚੋਣ ਦਾ ਹੈ।
ਜਿਹੜਾ ਮਰਜ਼ੀ ਭਰਾ।
ਠੀਕ ਹੈ।
ਉਦੋਂ ਵੀ ਇੱਕ ਗੱਲ ਕਹੀ ਸੀ ਵੀ ਰੇਸ਼ਮਾ ਦੀ ਡਿਟੋ ਕਾਪੀ ਕਹਿ ਕੇ ਉਦੋਂ ਝੋਟੀ ਦਾ ਮੁੱਲ ਨਹੀਂ ਸੀ ਪਾਇਆ।
ਠੀਕ ਹੈ।
ਜਿਹੜਾ ਭਰਾ ਆਵੇ ਰਹੇ, ਠੀਕ ਹੈ, ਇੱਕ ਨਹੀਂ ਚਾਰ ਟਾਈਮ ਚਵਾ ਕੇ ਝੋਟੀ ਦੇਊਂ ਬਾਈ।
ਠੀਕ ਹੈ। ਲੇਵਾ ਬੜਾ ਤਕੜਾ, ਸੂਹ ਤੱਕ ਠੋਕੀ ਖੜੀ ਹੈ।
ਬਾਈ ਜੇ ਕੋਈ ਇਹਦੇ ਚ ਗੁਣਾ ਦੀ ਕੱਟੀ ਵੀ ਅੱਜ ਸਪੈਸ਼ਲ ਲਈ ਹੈ, ਇਹਦੀ ਪਿਛਲੇ ਸੂਏ ਦੀ ਕੱਟੀ ਅੱਜ ਲਈ ਹੈ।
ਠੀਕ ਹੈ। ਆ ਖੜੀ ਹੈ ਇਹਦੀ ਹਨਾ।
ਹਾਂ ਬਾਈ ਬਿਲਕੁਲ।
ਠੀਕ ਹੈ।
ਹਾਂ ਵੀਰ ਕੋਈ ਐ ਤਾਂ ਹੈ ਨਹੀਂ, ਜਿਹੜਾ ਮਰਜ਼ੀ ਭਰਾ ਆਵੇ ਚੋਣ ਚਵਾਈ, ਠੀਕ ਹੈ। ਇਹ ਤੂੰ ਐਂ ਦੇਖਿਆ ਹਜੇ ਝੋਟੀ ਨੇ ਜਦੋਂ ਮੈਲੇ ਮੂਲੇ ਲਾ ਕੇ ਖਾ ਪੀ ਕੇ ਕੁਛ ਹੋਰ, ਅੱਜ ਹੋ ਗਏ 10 ਦਿਨ 11 ਹੋ ਗਏ, 4 ਦਿਨਾਂ ਨੂੰ ਮੈਲੇ ਲੱਗ ਜਾਣਾ। ਜਿਹੜਾ ਭਰਾ ਮਰਜ਼ੀ 20 ਤੋਂ ਬਾਹਰ ਦੀ ਮੰਨ ਕੇ ਝੋਟੀ ਨੂੰ ਲਿਜਾ ਸਕਦਾ।
ਠੀਕ ਹੈ, ਹੁਣ 16 17 ਹੈਗਾ ਜਮਾ।
ਬਾਈ ਯਾਰ ਇੱਕ ਮਿੰਟ ਕਹੀ ਜਾਈਏ ਨਿਕਲੇ ਨਾ, ਇਹ ਤਾਂ ਹੁਣ ਮੂਹਰੇ ਆ ਗਿਆ। ਜਦੋਂ ਉਦੋਂ ਕਹਿਤਾ ਸੀ ਵੀਡੀਓ 'ਚ ਵੀ ਦੁੱਧ ਦੇਖ ਕੇ ਵੇਚਾਂਗੇ, ਮੁੱਲ ਵੀ ਨਹੀਂ ਸੀ ਕਰਿਆ, ਪਰ ਮੁੱਲ ਨਹੀਂ ਹੁਣ ਉਹ ਰਹਿਣਾ।
ਠੀਕ ਹੈ।
ਅੱਜ ਮੁੱਲ ਕੀ ਇਹਦਾ?
ਨਹੀਂ, ਅੱਜ ਤਾਂ ਮੇਰਾ ਵੀਰ ਬਹੁਤ ਚੁੰਮਲ ਚਵਾ ਗਈ ਇਹ।
ਠੀਕ ਹੈ।
ਹਾਂ ਦੇਵਾਂ।
ਤੇ ਜਿਹੜੀ ਅੰਦਰ ਖੜੀ ਆ ਖੱਟੇ ਧਲੇਰੇ ਵਾਲੀ ਜੀ?
ਇਹ ਮੈਂ ਬਾਈ ਅੱਜ 5 ਦਿਨਾਂ ਦੀ ਸੂਈ ਵੀ ਹੈ, ਮਾਂਗਰ ਕੱਟੀ ਆ, ਬਹੁਤ ਚੰਗੇ ਘਰੋਂ ਲਈ ਵੀ ਆ ਮੇਰਾ ਵੀਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੈਂ ਨਾ ਪੂਰਾ ਸਰੀਰ ਹੁਣ 13 ਕਿਲੋ ਬੋਲੀ ਇਹਦੇ ਥੱਲੇ ਰੈਡੀ ਆ।
6.5 ਕਿਲੋ ਪਰ ਟਾਈਮ ਦਾ ਦੁੱਧ ਹਾਜ਼ਰ ਆ।
ਹਾਂ, ਧਮਤਾਨ ਸਾਹਿਬ ਤੋਂ ਲਈ ਆ ਬਾਈ ਇਹ ਆਪਾਂ।
ਠੀਕ ਹੈ।
ਹਾਂ ਬਾਈ, ਇਹ ਦੇਵਾਂਗੇ 2,05,000 ਦੀ ਬਾਈ।
ਰੇਟ ਕੀ ਰਹੂ ਇਹਦਾ?
ਬਹੁਤ ਹਾਂ ਬਾਈ, ਨਜਾਇਜ਼ ਚੰਗਾ ਝੋਨ ਆ ਇਹਦਾ।
2 ਲੱਖ।
ਚਲੋ ਕਹਿਣਾ ਤਾਂ ਸੌਖਾ ਹਨਾ, ਥੋੜੀ ਜਿਹੀ ਅੰਦਰ ਖੜਾਈ ਜਾਂਦਾ, ਥਾਂ ਸਾਵਾ ਸਾਵਾ ਸੀਗਾ
ਆ ਪੱਕੇ ਥਾਂ ਜਵਾਈ ਵੀ ਆ ਨਾ ਅੰਦਰ,
ਥੋੜਾ ਜਿਹਾ ਨਾ, ਟੀਨਾਂ ਨੀਵੀਆਂ ਸੀਗੀਆਂ, ਪਰ ਜਿਹੜਾ ਇਹਨੂੰ ਚੋਣ ਲੱਗਿਆ ਵਾ 3 ਮਿੰਟ 'ਚ ਬੰਦਾ ਚਵਾਈ ਕਰ ਸਕਦਾ ਇਹਦੀ।
ਛੱਡ ਵਾਲੇ ਘਰੋਂ ਆਈ ਵੀ ਆ। ਠੀਕ ਹੈ,
ਹਾਂ, ਚਲੋ ਆਪਾਂ ਕਹਿਣਾ ਨਹੀਂ ਸੀ ਬਾਹਲਾ, ਫਿਰ ਹੁਣ ਜੇ ਖੋਲਾਂਗੇ ਤਾਂ ਢਿੱਲੋਂ ਟਾਈਮ ਬਾਹਲਾ ਲੱਗ ਜਾਂਦਾ ਹਨਾ।
ਠੀਕ ਹੈ, ਬਸ ਠੀਕ ਹੈ।
ਮੈਨੂੰ ਐਵੇਂ ਜਿਵੇਂ ਉਹ ਆ ਲੈ ਚੋਣ ਜੋ ਕਹਾਂਗੇ ਉਹੀ ਹੋਊ
ਵੀ ਜਿਹੜੀ ਮੈਂ ਤੇਰੇ ਤੂੰ ਹੀ ਬਹਿ ਨਾ ਬਿਨਾਂ ਬੱਚਾ ਛੱਡੇ, ਵੀ ਗੱਲ ਨਸਲ ਦਾ ਵੱਟਾ ਪੈਂਦਾ ਹਨਾ।
ਬਾਈ ਯਾਰ। ਫਿਰ ਅਗਲਾ ਕਹਿੰਦਾ ਨਾ ਗਰਮੀ ਕੋ ਮੰਗਦਾ, ਜੇ ਮੰਗਦੀਆਂ ਤਾਂ ਉਹ ਜਿਹੀਆਂ ਲਿਆਓ ਵੀ।
ਠੀਕ ਹੈ, ਵੀ ਨਸਲ ਜਾਤ ਵਾਲੇ ਪਾਸੇ ਤੋਂ ਜਮਾ ਓਕੇ ਆ।
ਤੂੰ ਤੇ 2-3 ਮਿੰਟ ਦੀ ਚਵਾਈ ਹੈ ਇਹਦੀ।
ਠੀਕ ਹੈ।
ਫੋਕਾ ਦੁੱਧ 18 ਕਿਲੋ ਆ, ਕੰਡੇ ਵਾਲਾ 13।
ਤੇ ਅੱਗੇ ਆਪਾਂ ਜੀ ਬਾਹਰ ਦੇਖੀਏ ਨੇ ਕੱਟੀ, ਇਹ
ਇਹ ਦੋ ਦੰਦ ਵੀਰ।
ਪਹਿਲਾ ਸੂਆ, ਪਹਿਲਾ ਸੂਆ, ਦੋ ਦੰਦ ਤੇ ਕੈ ਦਿਨ ਹੋ ਗਏ ਸੂਈ ਨੂੰ ਇਹਨੂੰ?
ਹਾਂ ਬਿਲਕੁਲ ਪਹਿਲਾ ਬਾਈ, ਤੀਜਾ ਬਾਈ,
ਤੀਜਾ ਬੱਚਾ ਕੀ ਆ ਗਿਆ ਪਿੱਛੇ?
ਮਾਂਗਰ ਵੀ ਕੱਟੀ
ਠੀਕ ਹੈ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਬਾਈ। ਪਹਿਲਾਂ ਕੱਟੀ ਆ, ਦੇਖ ਦਿਨੋਂ ਡੰਗੋ ਵਾਲਾ ਰੰਗ ਵੱਧਦੀ ਤੁਰੀ ਜਾਂਦੀ ਆ, ਤੇ 15-16 ਕਿਲੋ ਝੋਟੀ ਦੁੱਧ ਦੇਊਗੀ।
ਠੀਕ ਹੈ। ਹੁਣ ਹੋ ਗਿਆ ਬਰ
ਨਹੀਂ ਹਜੇ 11-12 ਦਾ ਤਾਂ ਬਾਈ ਜਿੱਦਾਂ ਹੋ ਗਿਆ ਤੇ ਦੱਸਾਂਗੇ। ਹਜੇ ਤਾਂ ਸੁਬਾਹ 5 ਕਿਲੋ ਦੁੱਧ ਸੀਗਾ ਚੋਣ ਦਾ, 10 ਤੋਂ ਬਾਹਰ ਆ ਬਾਈ ਤੀਜੇ ਦਿਨ ਫਿਰ।
ਵੀ 9-10 ਕਿਲੋ ਦਾ ਅੰਦਾਜ਼ਾ ਹੈਗਾ। ਠੀਕ ਹੈ। ਚੋਣ ਚ ਇੱਕ ਨੰਬਰ ਜਾਵਾਂ।
ਬਾਹਲਾ ਤਾਂ ਢਿੱਲੋਂ ਮੈਂ ਕਹਿੰਦਾ ਨਹੀਂਗਾ, ਚੋਣ ਚਵਾ ਦੀ ਟੌਪ ਦੀ ਆ ਹਨਾ, ਪਰ ਆਮ ਬੰਦੇ ਏਡੀਆਂ ਏਡੀਆਂ ਘੋੜੀਆਂ ਦੇ ਕੱਦ ਵੀ ਨਹੀਂ ਮਿਲਦੇ।
ਠੀਕ,
65 ਇੰਚ ਹਾਈਟ ਆ।
ਠੀਕ ਹੈ।
ਕੋਈ ਬਾਈ ਮੈਂ ਪੱਟ ਕੇ ਦਿਖਾ ਦਿੰਦਾ, ਜੇ ਪਟਾ ਲਿਆ ਮੂੰਹ ਤਾਂ ਮੇਰਾ।
ਮੂੰਹੋਂ ਦੋ ਦੰਦ, ਸਿੰਘ ਸੁੰਗ ਬੜਾ ਚੰਗਾ ਲੱਗਿਆ। ਅਸੀਂ ਦੋ ਦੰਦ ਆ ਜਮਾ, ਤੇ ਬਾਕੀ ਹੱਥ ਪੈਰ ਤੇ ਉਦਾਂ ਹੀ ਖੜ ਗਈ ਜਮਾ ਹਨਾ।
ਹਾਂ ਨਹੀਂ ਕੋਈ ਉਹ ਹੈ ਨਹੀਂ ਬਾਈ ਜਾਂ ਔਲ ਊਲ ਕਰੀ ਜਾਵੇ, ਪਰ ਤੂੰ ਇੱਕ ਗੱਲ ਦੇਖ ਲੈ, ਹਾਈਟ ਹੂਟ ਦੇਖ ਲਈ ਬਾਈ ਢਿੱਲੋਂ, ਕੋਈ ਕੁਛ ਵੀ ਕਹਦੇ।
ਠੀਕ ਹੈ।
ਹਾਂ
ਸੋ ਵੀਰੋ ਧਾਰਾਂ ਵੀ ਆਪਾਂ ਇਹਦੇ ਮਾਰ ਕੇ ਦਿਖਾ ਦਿੰਦੇ ਹੈਗੇ।
ਢਿੱਲੋਂ ਬੱਚਾ ਤਾਂ ਕਿਸੇ ਵੀ ਝੋਟੀ ਨੂੰ ਲਾਈ ਨਾ ਲਾਈ, ਠੀਕ ਹੈ, ਐਂ ਬੈਠੀ ਜਾਇਓ।
ਠੀਕ ਹੈ, ਧਾਰ ਦੋ ਤੇ ਬਹਿ ਜਾਓ ਥੱਲੇ ਹਨਾ।
ਇਹ ਤਾਂ ਹੈ ਨਹੀਂ ਵੀ ਹੁਣ ਇਹ ਜਾਂ ਅਗਲਾ ਕਹਦੇ, ਮੁੜ ਕੇ ਅਗਲਾ ਕਹਿੰਦਾ ਵੀ ਦੋ ਦੰਦ ਝੋਟੀ ਆ ਵੀ ਜਾਂ ਦੂਜਾ ਸੂਆ ਜਾਂ ਹੋਆ।
ਠੀਕ ਹੈ,
ਦੋ ਦੰਦ ਤਾਂ ਦੇਖ ਕੋਈ ਵੀ ਨਹੀਂ ਸੁਣਦੀ ਦੂਜੇ ਦਾ ਹਨਾ, ਪਰ ਥਣ ਜਿਹੜਾ ਲੱਗਿਆ ਇਹਨੂੰ ਉਹ ਆਏ ਹੈ ਨਹੀਂ,
ਠੀਕ, ਬਹੁਤ ਘੱਟ ਸੁਣਦੀ ਹੈਗੇ। ਸੋ ਚੋਣ ਚਵਾ ਦੇਖੋ ਜਮਾ, ਪਰ ਮਾੜੀ ਥਾਪੀ ਦੋ ਤੇ ਬਹਿ ਜਾਓ ਥੱਲੇ ਇਹਨਾਂ ਦੇ ਹਨਾ।
ਜਿਹੜੀ ਤੇ ਮਰਜ਼ੀ ਥੱਲੇ ਬੈਠੀ ਜਾਈ ਬਾਈ।
ਠੀਕ ਹੈ, ਪਸਮਾ ਵੀ ਨਹੀਂ ਕਰਿਆ ਝੋਟੀ ਨੇ, ਪਹਿਲਾਂ ਹੀ ਖੜੀ ਹੈ ਜਮਾ। ਤੇ ਇਹਦਾ ਆਪਾਂ ਗੱਲ ਕਰੀਏ ਰੇਟ ਭਾਅ ਭਾਂਤੇ ਦੀ, ਕੀ ਰਹੂਗਾ?
ਇਹਦਾ ਯਾਰ ਲੋਕਾਂ ਵਾਂਗੂ 12-15 ਲੱਖ ਰੁਪਈਆ ਤਾਂ ਮੰਗਦਾ ਨਹੀਂ ਗਾ ਢਿੱਲੋਂ, ਠੀਕ ਹੈ।
ਠੀਕ ਹੈ,
ਇਹਦੇ ਨਾਲ ਦੀ ਕੱਟੀ ਪਰਸੋਂ ਵੇਚੀ ਆਪਾਂ 3.20 ਦੀ, ਇਹ ਕੱਟੀ ਉਦੋਂ ਥੋੜੀ ਜਿਹੀ ਚੰਗੀ ਆ।
ਠੀਕ ਹੈ। ਇਹਦਾ ਕੀ ਭਾਅ, ਇਹਦਾ ਕੀ ਭਾਅ ਰੱਖਿਆ?
4.25 ਦੀ ਝੋਟੀ ਦੇਵਾਂਗੇ ਬਾਈ, ਜਿਹੜਾ ਮਰਜ਼ੀ ਲੈ ਸਕਦਾ।
4.25 ਲੱਖ ਦੀ।
ਚਲੋ ਦੁੱਧ ਚੋਖ ਕੇ ਵੀ ਦੇ ਦੂੰ ਇਹਦਾ ਤਾਂ, ਠੀਕ ਹੈ।
ਠੀਕ ਹੈ।
ਐਡਾ ਕੁ ਕੱਦ ਬੁੱਤ ਸਰੀਰ ਇਹੋ ਜਿਹੇ ਆਪਾਂ ਨੂੰ ਕੋਈ ਮੇਰਾ ਵੀਰ ਦੇ ਦੇ, ਆਪਾਂ ਲੈ ਵੀ ਲਵਾਂਗੇ ਢਿੱਲੋਂ।
ਸੋ ਵੀਰੋ, ਕੱਦ ਕਾਠ ਵਗੈਰਾ ਤੇ ਝੋਟੀ ਦਾ ਸਿੰਗ ਸੁੰਗ ਦੇਖੋ, 1.25 ਲੱਖ, 4.25 ਲੱਖ ਇਹਦੀ ਕੀਮਤ ਆ।
ਲੋ ਤੇਰੇ ਚੈਨਲ ਦੇ ਜਰੀਏ ਬਹੁਤਿਆਂ ਨੇ ਕਹਿ ਦੇਣਾ ਵੀ ਉਹੀ ਮੰਗੀ ਜਾਂਦੇ ਨੇ, ਜੇ ਕੋਈ ਚੀਜ਼ ਆ ਨਾ ਤਾਂ ਮੰਗਦਾ।
ਠੀਕ ਹੈ,
ਇਹੋ ਜਿਹਾ ਕੱਦ ਬੈੱਡ ਜਾਂ ਸਰੀਰ ਥਣ ਇਹੋ ਜਿਹਾ ਲੱਗਦਾ ਨਹੀਂ ਵੈਸੇ।
ਤੇ ਝੋਟੀ ਪਸਮਾ ਚ ਆ ਗਈ ਹੁਣ ਹਨਾ,
ਚਲੋ ਅਗਲਾ ਬਾਈ ਯਾਰ 63.5 64 ਇੰਚ ਹਾਈਟ ਆ ਝੋਟੀ ਦੀ,
ਘੋੜੀਆਂ ਨਾਲ ਦਾ ਕੰਮ ਆ ਗਿਆ ਜਮਾ ਹਨਾ।
ਐਡੀ ਘੋੜੀ ਵੀ ਨਹੀਂ ਮਿਲਦੀ ਬਾਈ ਢਿੱਲੋਂ।
ਸੋ ਕੱਦ ਕਾਠ ਦੇਖੋ ਝੋਟੀ ਦਾ, ਜਦੋਂ ਤੀਜੇ ਚੌਥੇ ਸੂਏ ਨੂੰ ਜਾ ਕੇ ਨੇ ਮੈਂ ਬਣਨਾ ਤੇ ਕੁਛ ਦਾ ਕੁਛ ਬਣ ਜਾ।
ਐਡੀ ਘੋੜੀ ਮਿਲ ਜੇ 65 ਇੰਚ ਹਾਈਟ ਵਾਲੀ, ਅਗਲਾ ਕਰੋੜ ਮੰਗਣ ਲੱਗ ਜਾਂਦਾ, ਠੀਕ ਹੈ। ਇਹ ਦੁੱਧ ਵੀ ਦਿੰਦੀ ਆ ਬਾਈ, ਚਲੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਵਿੱਚ ਬਹੁਤਾਂ ਨੇ ਭਕਾਈ ਮਾਰਨੀ ਆ ਹਨਾ, ਆਪਣਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਪਰ ਆਪਾਂ ਨੂੰ ਜੋ ਮਾਣ ਹੈ ਇਹਦੇ ਤੇ ਮਾਣ ਹੈ।
ਠੀਕ ਹੈ,
ਆਪਾਂ ਨੂੰ ਇੰਨਾ ਕੁ ਪਤਾ ਵੀ ਆਪਾਂ ਤੇਰੇ ਸ਼ੌਂਕ ਦੇ ਜਰੀਏ ਝੋਟੀ ਵੇਚ ਦਿਆਂਗੇ
ਮੈਂ ਕਹਿੰਦਾ ਭਾ ਪਹਿਲੇ ਸੂਏ ਜਾਊ 15-16 ਦੇ।
ਬਾਈ। ਤੀਜੇ ਦਿਨ ਬੱਚਾ ਦਿਖਾਵਾਂਗੇ, ਤੀਜੇ ਦਿਨ ਇੰਨੀ ਝੋਟੀ ਬਣਦੀ ਨਹੀਂ ਕੋਈ, ਕਿਹੜਾ ਮਾਈ ਦਾ ਲਾਲ ਬਣਾ ਦੂ ਜੇ ਕੋਈ ਯਾਰ। ਇਹਨੂੰ ਰੱਬ ਨੇ ਮੇਰੀ ਗੱਲ ਸੁਣ, ਕੋਈ ਗੁਣ ਦਿੱਤਾ, ਕੋਈ ਚੀਜ਼ ਦੇਖ ਕੇ ਦਿੱਤਾ।
ਸੋ ਵੀਰੋ, ਬੱਚਾ ਦੇਖ ਸਕਦੇ ਹੋ, ਮਗਰ ਬੱਚਾ ਆ ਗਈ ਕੱਟੀ ਹਨਾ, ਤਿੰਨ ਦਿਨਾਂ ਜਮਾ ਕੱਚਾ ਨਾੜੂਆ ਨਾਲ ਆ ਜਮਾ ਹਨਾ।
3 ਦਿਨਾਂ ਦੀ ਵੀਰ। ਹਾਂ ਬਾਈ, ਹਾਂ ਢਿੱਲੋਂ ਦੇਖ ਲੈ ਜਦੋਂ ਮਰਜੀ।
ਠੀਕ ਹੈ, ਤੇ ਬਾਕੀ ਪਸਮਾ ਪਸਮੂ ਦੇਖੋ, ਝੋਟੀ ਨੇ ਬੜਾ ਤਕੜਾ ਛੱਟਿਆ। ਤੇ ਜਿਹੜੀ ਆਪਾਂ ਇਹਦੇ ਨਾਲ ਝੋਟੀ ਦੇਖੀ ਰੱਖੜੀ, ਇਹ ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਕੱਲ ਸਵੇਰ ਦੀ ਦੂਜਾ ਸੂਆ ਵੀਰ।
ਦੂਜਾ ਸੂਆ, ਤੇ ਜੇਰ ਜਰੋਕੇ ਜਮਾ।
ਹਾਂ ਵੀਰ, ਜਮਾਂ ਬਾਈ, ਬੋਲੋਂ ਵੀ ਸਾਫ਼ ਆ।
ਠੀਕ ਹੈ, ਤੇ ਬਾਕੀ ਪਤਲੀ ਚਮੜੀ ਜਾਗੀ ਨਾ, ਚਕਾ ਜਮਾ ਬਹੁਤ ਚਮੜੀ ਹਨਾ।
ਹਾਂ ਬਾਈ, ਬਹੁਤ ਚੰਗੀ ਬਾਈ ਯਾਰ, ਜਿਹੜਾ ਨੂੰ ਥਣ ਲੱਗਿਆ ਥਣ ਬਹੁਤ ਘੱਟ ਮਿਲਦਾ ਇਹ ਜਾਨਵਰਾਂ ਨੂੰ।
ਠੀਕ ਹੈ, ਸੋ ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ।
ਹਾਂ ਹਾਂ,
ਬੱਚਾ ਕੀ ਆ ਕੇ ਪਿੱਛੇ?
ਮਗਰ ਇਹਦੇ ਕੱਟਾ ਵੀਰ।
ਠੀਕ ਹੈ, ਦੁੱਧ ਕਿੰਨਾ ਕਾ ਸਟਾਰਟਿੰਗ ਹੈ?
ਨਹੀਂ ਫਿਰ ਹੁਣ ਤਾਂ ਬਾਈ ਸੁਬਾਹ ਸਾਫ਼ ਕਰੀ ਆ, ਹੱਥ ਹੋ 11 12 ਤੋਂ ਸਟਾਰਟਿੰਗ ਹੋਊ ਇਹਦੀ।
ਅੰਦਾਜ਼ਾ ਕਿੱਥੇ ਕੁ ਜਾ ਵੜੂਗੀ ਇਹ?
17 ਕਿਲੋ ਦੁੱਧ ਦੇਊ ਬਾਈ ਯਾਰ।
17 ਕਿਲੋ, ਦੂਜਾ ਸੂਆ, ਤੇ ਠੀਕ ਹੈ, ਮੁੱਠੀ ਵਾਲਾ ਥਣ ਜਮਾ ਹਨਾ।
ਹਾਂ, ਇਹੋ ਜਿਹਾ ਥਣ ਨਹੀਂ ਮਿਲਦਾ। ਹਾਂ ਬਾਈ, ਹਾਂ, ਜਿਹੜਾ ਨੂੰ ਥਣ ਥੁਣ ਲੱਗਿਆ ਹਨਾ, ਚਲੋ ਬਹੁਤੀ ਵਡਿਆਈ ਤਾਂ ਨਹੀਂ, ਮੈਂ ਇਹ ਝੋਟੀ ਦੇ ਦਿਆਂਗੇ 1,85,000 ਦੀ ਢਿੱਲੋਂ।
ਠੀਕ ਹੈ, 1,85,000 ਦੀ।
ਹਾਂ ਵੀਰ, ਦੂਜਾ ਸੂਆ ਰੇ ਨਾਲ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦਿਓ ਐਡਰੈਸ ਦੁਬਾਰੇ।
77475 11525।
ਸੋ ਪਿੰਡ ਢਪਾਲੀ, ਜਿਲ੍ਹਾ ਬਠਿੰਡਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।